ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਰਾਮਪਾਲ ਗੱਲ ਇੱਕ ਗੱਲ ਕਰ ਰਿਹਾ ਵੀਰੇ ਧਰਨੇ ਤੋਂ। ਹੁਣ ਆਪਣਾ ਪਰਿਚੈ ਵੀ ਧਰਨੇ ਵਾਲੇ ਹੀ ਵੱਜਣ ਲੱਗ ਗਏ ਆਪਾਂ ਹੁਣ। ਇੱਕ ਬਾਈ ਥੋੜ੍ਹਾ ਜਿਹਾ ਸੁੱਖ ਦਾ ਸਾਹ ਵੀ ਕਹਿ ਸਕਦੇ ਹਾਂ, ਥੋੜ੍ਹੀ ਜਿਹੀ ਉਮੀਦ ਵੀ ਕਹਿ ਸਕਦੇ ਹਾਂ ਤੇ ਇੱਕ ਲਾਸਟ ਅਪੀਲ ਵੀ ਕਹਿ ਸਕਦੇ ਹਾਂ। ਹੁਣੇ ਮੋਤਬਾਰ ਬੰਦਿਆਂ ਨਾਲ ਗੱਲ ਹੋਈ ਆ। ਧਰਨੇ ਤੇ ਅਸੀਂ ਤਕਰੀਬਨ ਹੈਗੇ ਆ ਅਠਾਈ ਤੀਹ ਜਾਣੇ ਅੱਜ, ਸਾਰਿਆਂ ਦੇ ਸਾਹਮਣੇ ਗੱਲ ਹੋਈ ਆ। ਆਪਾਂ ਨੂੰ ਕੱਲ੍ਹ ਨੂੰ ਦਸ ਵਜੇ ਦੇ ਤਕਰੀਬਨ ਇਕੱਠੇ ਹੋਣਾ ਪੈਣਾ, ਕਿਉਂਕਿ ਮੰਤਰੀ ਸਾਹਿਬ ਦੀ ਆਪਾਂ ਕਈ ਦਿਨਾਂ ਤੋਂ ਉਡੀਕ ਕਰ ਰਹੇ ਸੀਗੇ, ਅਮਨ ਅਰੋੜਾ ਜੀ ਦੀ। ਤੇ ਆਪਣੀ ਜਦੋਂ ਉਹ ਆ ਗਏ ਗਿਆਰਾਂ ਵਜੇ, ਆਪਣੀ ਇੱਕ ਤਰੀਕੇ ਦੀ ਉਹਨਾਂ ਨਾਲ ਮੀਟਿੰਗ ਹੋਣੀ ਹੈ ਤੇ ਆਪਾਂ ਨੂੰ ਪੂਰਨ ਵਿਸ਼ਵਾਸ ਦਿਵਾਇਆ ਜਥੇਬੰਦੀ ਵਾਲੇ ਆਗੂ ਸਾਹਿਬਾਨਾਂ ਨੇ ਕਿ ਕੱਲ੍ਹ ਨੂੰ ਜੇ ਆਪਾਂ ਇਕੱਠੇ ਹੋ ਜਾਈਏ, ਜਿੰਨੇ ਆਪਾਂ ਐਟਲੀਸਟ ਧਰਨੇ ਤੇ ਆਏ ਸੀ ਓਨੇ ਵੀ ਹੋ ਜਾਈਏ ਦਸ ਵਜੇ ਦੇ ਨਾਲ, ਤਾਂ ਆਪਣਾ ਸੌ ਪਰਸੈਂਟ ਹੱਲ ਹੋ ਜਾਊਗਾ। ਸਾਰੇ ਵੀਰਾਂ ਭੈਣਾਂ ਨੂੰ ਜਿੰਨਾ ਤੱਕ ਗੱਲ ਪਹੁੰਚੀ ਹੈ, ਜਿਨ੍ਹਾਂ ਨੇ ਅੱਜ ਤੱਕ ਧਰਨੇ ਦਾ ਮੂੰਹ ਵੀ ਨਹੀਂ ਦੇਖਿਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਕੱਲ੍ਹ ਨੂੰ ਗਿਆਰਾਂ ਵਜੇ ਪਹੁੰਚ ਜਾਓ। ਐਦੂੰ ਸਸਤਾ ਸੌਦਾ ਨੌਕਰੀ ਲੈਣ ਵਾਲਾ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਹੋਊਗਾ। ਤੇ ਬਾਕੀ ਕਿਹਾ ਸੁਣਿਆ ਮਾਫ ਕਰਿਓ, ਉੱਦਾਂ ਦੇ ਧਰਨੇ ਤੇ ਸੇਵਾ ਦੇ ਰਹੇ ਹਾਂ। ਸਾਰੇ ਭੈਣ ਭਾਈ ਉਮੀਦ ਹੈ ਵੀ ਹੁਣ ਵੀ ਮੇਰੀ ਗੱਲ ਨੂੰ ਸੁਣੋਗੇ, ਸਮਝੋਗੇ ਤੇ ਇੰਪਲੀਮੈਂਟ ਕਰੋਗੇ। ਕੱਲ੍ਹ ਨੂੰ ਦਸ ਵਜੇ ਯਾਦ ਰੱਖਿਓ। ਦਸ ਤੋਂ ਕੋਈ ਸਾਢੇ ਨੌ ਆਉਂਦਾ ਤਾਂ ਮੋਸਟ welcome ਹੈ, ਦਸ ਤੋਂ ਲੇਟ ਨਾ ਹੋਇਓ, ਕਿਉਂਕਿ ਸਾਰਾ ਮੀਡੀਆ ਆਪਾਂ ਨੂੰ ਕਵਰ ਕਰੂਗਾ ਤੇ ਜਥੇਬੰਦੀ ਦੇ ਮੋਤਬਾਰ ਬੰਦੇ ਆਉਣਗੇ। ਸਾਰਿਆਂ ਨੂੰ ਵੀਰਾਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਚਾਹੇ ਇੱਕ ਦਿਨ ਆਏ ਨੇ, ਚਾਹੇ ਦੋ ਦਿਨ ਹਾਜ਼ਰੀ ਲਵਾ ਕੇ ਗਏ ਨੇ, ਚਾਹੇ ਉਹਦੇ ਤੋਂ ਸਾਡੇ ਨਾਲ ਨੇ, ਕੱਲ੍ਹ ਨੂੰ ਦਸ ਵਜੇ ਸਾਰਿਆਂ ਨੇ ਜ਼ਰੂਰ ਪਹੁੰਚਣਾ। ਆਪਣਾ ਲਾਸਟ ਹਥਿਆਰ ਹੈ, ਆਪਣਾ ਕੋਈ ਨਾ ਕੋਈ ਹੱਲ ਹੋ ਜਾਣਾ।